ਕਿਸੇ ਦੇ ਮੋਢੇ ਤੇ ਰੱਖ ਵੈਰ ਨਹੀਂ ਓ ਕੱਢੀ ਦੇ, ਔਖੇ ਵੇਲੇ ਸੱਜਣਾਂ ਦੇ ਸਾਥ ਨਹੀਂ ਓ ਛੱਡੀ ਦੇ। ਓ ਜਿਹੜੇ ਬੋਲ ਯਾਰਾਂ ਦੀ ਲਵਾ ਦੇਣ ਪਿੱਠ, ਇਹੋ ਜਿਹੇ ਜ਼ਬਾਨੋਂ ਕਦੇ ਬੋਲ ਨਹੀਂ ਓ ਕੱਢੀ ਦੇ। ਓ ਛਿੱਤਰਾਂ ਨਾ ਝਾੜੀਏ ਜੋ ਬਹੁਤਾ ਰੜਕੇ, ਓ ਗਾਲਾਂ ਦੇ ਕੇ ਜ਼ਬਾਨ ਨੂੰ ਨਾ ਗੰਦੀ ਕਰੀਏ। ਯਾਰਾਂ ਨਾਲ ਵਰਤੀ ਦਾ ਯਾਰ ਬਣ ਕੇ, ਯਾਰੀ ਲਾ ਕੇ ਯਾਰ ਦੀ ਨਾ ਭੰਡੀ ਕਰੀਏ। ਓ ਯਾਰਾਂ ਨਾਲ ਵਰਤੀ ਦਾ ਯਾਰ ਬਣ ਕੇ, ਯਾਰੀ ਲਾ ਕੇ ਯਾਰ ਦੀ ਨਾ ਭੰਡੀ ਕਰੀਏ। ਹੋ ਲਾਰਿਆਂ ਦੇ ਵਿੱਚ ਨਾ ਕਿਸੇ ਨੂੰ ਰੱਖੀਏ, ਦਿਲ ਵਿੱਚ ਗੱਲ ਜਿਹੜੀ ਸਾਫ਼ ਦੱਸੀਏ। ਓ ਜਿੱਥੇ ਯਾਰਾਂ ਨੇ ਪਵਾ ਲਏ ਵੈਰ ਸਾਡੇ ਕਰਕੇ, ਭੁੱਲ ਕੇ ਨਾ ਵੈਰੀ ਨੂੰ ਦਰਾਂ 'ਚ ਸੱਦੀਏ, ਭੁੱਲ ਕੇ ਨਾ ਵੈਰੀ ਨੂੰ ਦਰਾਂ 'ਚ ਸੱਦੀਏ। ਓ ਵੈਰ ਤੇ ਪਿਆਰ ਦੋਵੇਂ ਦਿਲ ਤੋਂ ਨਿਭਾਈਏ, ਜਣੇ ਖਣੇ ਨਾਲ ਨਾ ਕੋਈ ਸੰਧੀ ਕਰੀਏ। ਯਾਰਾਂ ਨਾਲ ਵਰਤੀ ਦਾ ਯਾਰ ਬਣ ਕੇ, ਯਾਰੀ ਲਾ ਕੇ ਯਾਰ ਦੀ ਨਾ ਭੰਡੀ ਕਰੀਏ। ਓ ਯਾਰਾਂ ਨਾਲ ਵਰਤੀ ਦਾ ਯਾਰ ਬਣ ਕੇ, ਯਾਰੀ ਲਾ ਕੇ ਯਾਰ ਦੀ ਨਾ ਭੰਡੀ ਕਰੀਏ। ਓ ਘਰੇ ਨਾ ਜੇ ਕਦੇ ਮਿਲੇ ਯਾਰ ਮਿੱਤਰੋ, ਬਹੁਤਾ ਚਿਰ ਯਾਰ ਦੇ ਨਾ ਘਰ ਟਿਕੀਏ। ਹੱਸ ਹੱਸ ਝੱਲੀ ਦੇ ਨੇ ਨਫੇ ਨੁਕਸਾਨ, ਸਿੱਕਿਆਂ ਦੇ ਲਈ ਨਾ ਕਦੇ ਵੀ ਵਿਕੀਏ। ਹੱਸ ਹੱਸ ਝੱਲੀ ਦੇ ਨੇ ਨਫੇ ਨੁਕਸਾਨ, ਸਿੱਕਿਆਂ ਦੇ ਲਈ ਨਾ ਕਦੇ ਵੀ ਵਿਕੀਏ। ਹੋਏ ਉਂਗਲਾਂ ਤੇ ਰੱਖੀਏ ਹਿਸਾਬ ਜੋੜ ਕੇ, ਚੰਗਿਆਂ ਦੇ ਨਾਲ ਸਦਾ ਚੰਗੀ ਕਰੀਏ। ਯਾਰਾਂ ਨਾਲ ਵਰਤੀ ਦਾ ਯਾਰ ਬਣ ਕੇ, ਯਾਰੀ ਲਾ ਕੇ ਯਾਰ ਦੀ ਨਾ ਭੰਡੀ ਕਰੀਏ। ਯਾਰਾਂ ਨਾਲ ਵਰਤੀ ਦਾ ਯਾਰ ਬਣ ਕੇ, ਯਾਰੀ ਲਾ ਕੇ ਯਾਰ ਦੀ ਨਾ ਭੰਡੀ ਕਰੀਏ। ਹੋ ਪੱਕਿਆਂ ਰੌਂਦਾਂ ਜੇ ਸਾਰੇ ਯਾਰ ਪੱਕੇ ਨੇ, ਫੋਕਿਆਂ ਪਟਾਕਿਆਂ ਦਾ ਕੀ ਕਰਨਾ। ਓ ਲੇਖਾ ਜੋਖਾ ਹੋਣਾ ਉਸ ਰੱਬ ਦੀ ਕਚਹਿਰੀ, ਦੁੱਕੀ ਤਿੱਕੀ ਕੋਲੋਂ ਫਿਰ ਕਾਹਦਾ ਡਰਨਾ। ਓ ਲੇਖਾ ਜੋਖਾ ਹੋਣਾ ਉਸ ਰੱਬ ਦੀ ਕਚਹਿਰੀ, ਦੁੱਕੀ ਤਿੱਕੀ ਕੋਲੋਂ ਫਿਰ ਕਾਹਦਾ ਡਰਨਾ, ਦੁੱਕੀ ਤਿੱਕੀ ਕੋਲੋਂ ਫਿਰ ਕਾਹਦਾ ਡਰਨਾ। ਹੋ ਇੱਕੀਆਂ ਦੀ ਕੱਤੀ ਸਦਾ ਪਾਈਏ ਭੁੱਲਰਾ, ਹੋ ਇੱਕੀਆਂ ਦੀ ਕੱਤੀ ਸਦਾ ਪਾਈਏ ਭੁੱਲਰਾ। ਹੋ ਵੈਰੀਆਂ ਦੀ ਹਿੱਕ ਉੱਤੇ ਝੰਡੀ ਧਰੀਏ। ਹੋ ਯਾਰਾਂ ਨਾਲ ਵਰਤੀ ਦਾ ਯਾਰ ਬਣ ਕੇ, ਯਾਰੀ ਲਾ ਕੇ ਯਾਰ ਦੀ ਨਾ ਭੰਡੀ ਕਰੀਏ। ਹੋ ਯਾਰਾਂ ਨਾਲ ਵਰਤੀ ਦਾ ਯਾਰ ਬਣ ਕੇ, ਯਾਰੀ ਲਾ ਕੇ ਯਾਰ ਦੀ ਨਾ ਭੰਡੀ ਕਰੀਏ।
ਬਹੁਤ ਵਧੀਆ।
ਬਹੁਤ ਵਧੀਆ ਜੀ।